ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡੇ ਆਪਣੇ ਚੈਨਲ Punjab Agro Kakrala ਉੱਤੇ। ਸੋ ਬਾਬੇ, ਵੱਟਾ ਪਾਉਣ ਵਾਲਾ ਆਪਾਂ ਜਿਹੜਾ ਜੁਗਾੜ ਪੱਖਾ ਬਣਾਇਆ ਸੀਗਾ, ਠੀਕ ਹੈ ਜੀ। ਸੋ ਆਪਾਂ ਇਹਦੀ ਇੱਕ ਵੀਡੀਓ ਹੋਰ ਲੈ ਕੇ ਆ ਚੁੱਕੇ ਹਾਂ ਜੀ। ਸੋ ਤੁਸੀਂ ਦੇਖ ਸਕਦੇ ਹੋ ਬਾਬੇ, ਵੱਟ ਕਿੰਨੀ ਘੈਂਟ ਬਣ ਰਹੀ ਹੈਗੀ, ਠੀਕ ਹੈ ਜੀ। ਇਹਨੂੰ ਆਪਾਂ ਉੱਚਾ ਚੱਕ ਕੇ ਵੀ ਚਲਾ ਸਕਦੇ, ਵੱਟ ਜੇ ਬਾਹਲੀ ਡੂੰਘੀ ਆਪਾਂ ਨੂੰ ਉੱਚੀ ਵੱਟ ਪਾਉਣੀ ਤਾਂ ਆਪਾਂ ਉਹਨੂੰ ਨੀਵਾਂ ਕਰਕੇ ਵੀ ਆਪਾਂ ਉਹਨੂੰ ਚਲਾ ਸਕਦੇ ਹਾਂ। ਹੁਣ ਆਪਾਂ ਨੂੰ ਇਹਨੂੰ ਉੱਚਾ ਚੱਕ ਕੇ ਚਲਾ ਰਹੇ ਹਾਂ ਜੀ, ਦੇਖਣ ਵਾਸਤੇ ਆਪਾਂ ਉੱਪਰ ਚੱਕ ਕੇ ਉਹਨੂੰ ਚਲਾਉਂਦੇ ਤਾਂ ਕਿੰਨੀ ਕੁ ਮਿੱਟੀ ਇਹ ਲੈ ਕੇ ਜਾਂਦਾ ਗਾ, ਠੀਕ ਹੈ ਜੀ। ਸੋ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੂੰ ਪੂਰਾ ਦੱਬ ਕੇ ਚਲਾਇਆ ਹੋਇਆ ਤੇ ਤੁਹਾਨੂੰ ਪਤਾ ਵੀ ਇਹਨੇ ਗੋਡੇ ਗੋਡੇ ਤੱਕ ਇਹਨੇ ਵੱਟ ਚਾੜਤੀ ਸੀ, ਠੀਕ ਹੈ, ਮਿੱਟੀ ਚਾੜਤੀ ਸੀ। ਸੋ ਤੁਸੀਂ ਦੇਖ ਸਕਦੇ ਹੋ ਜੀ ਵੀ ਇਹ ਤਰੀਕੇ ਨਾਲ ਇਹ ਕੰਮ ਕਰਦਾ ਗਾ, ਠੀਕ ਆ। ਇਹਦਾ ਇੱਕ ਆਪਾਂ ਡੂੰਘਾ ਕਰਕੇ ਚਲਾਉਂਦੇ ਹਾਂ, ਆਪਾਂ ਕਿ ਖਾਲ ਖੂਲ ਪਾਉਣਾ ਹੋਵੇ ਆਪਾਂ ਨਾਲ ਖਾਲ ਵੀ ਆਪਾਂ ਪਾ ਸਕਦੇ ਹਾਂ ਜੀ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਜੀ, ਇਹ ਨਾਲ ਪਰਸੋਂ ਵੱਟਾਂ ਲਾਈਆਂ ਤੀ ਜੀ। ਪਰਸੋਂ ਆਪਾਂ ਇੱਕ ਦਿਨ ਦੇ ਵਿੱਚ ਮਤਲਬ 5-7 ਕਿੱਲਿਆਂ ਦੇ ਆਪਾਂ ਨਾਲ ਵੱਟਾਂ ਲਾ ਚੁੱਕੇ ਹਾਂ ਜੀ, ਠੀਕ ਹੈ ਜੀ। ਅਤੇ ਬਾਕੀ ਨਾਲ ਨਾਲ ਵੱਟਾਂ ਲਾਉਣ ਦੇ ਨਾਲ ਨਾਲ ਆਪਾਂ ਇਹਦੇ 'ਚ ਟਰਾਇਲ ਹੋਏ ਹੋਰ ਕਰੀ ਜਾਂਦੇ ਹਾਂ। ਰੋਜ਼ ਇੱਕ ਅੱਧਾ ਐਕਸਪੈਰੀਮੈਂਟ ਇਹ ਨਾਲ ਆਪਾਂ ਜੋੜ ਦਿੰਦੇ ਹਾਂ ਜੀ, ਰੋਜ਼ ਕੁਛ ਨਾ ਕੁਛ ਨਾਲ ਆਪਾਂ ਕਰ ਲੈਂਦੇ ਹਾਂ ਜੀ, ਠੀਕ ਹੈ ਜੀ। ਸੋ ਆਪਾਂ ਇਹਨੂੰ ਪੂਰਾ ਕਾਮਯਾਬ ਕਰ ਲਾਂਗੇ। ਬਾਕੀ ਤੁਸੀਂ ਵੀਡੀਓ ਦੇਖ ਕੇ ਇਹ ਚੀਜ਼ ਚੈੱਕ ਕਰੋ ਵੀ ਇਹਦੇ ਵਿੱਚ ਹਜੇ ਕਿੱਥੇ ਕੋਈ ਕਮੀ ਹੈਗੀ ਆ ਤਾਂ ਸਾਨੂੰ ਜ਼ਰੂਰ ਦੱਸੋਗੇ, ਠੀਕ ਹੈ ਜੀ। ਆਪਾਂ ਉਹ ਚੀਜ਼ ਨੂੰ ਵੀ ਇਹਨੂੰ ਪੂਰਾ ਕਰ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਦੇ ਜਿਹੜੇ ਉੱਪਰ ਚਾਦਰ ਆਪਾਂ ਛੱਡੀ ਹੋਈ, ਆਪਾਂ ਉਹ ਵੀ ਚਾਦਰ ਆਪਾਂ ਪੂਰੀ ਲਾ ਕੇ ਦੇਖਾਂਗੇ ਵੀ ਇਹਦਾ ਕੀ ਰਿਜ਼ਲਟ ਹੈ ਜੀ। ਸਤਿ ਸ੍ਰੀ ਅਕਾਲ।